ਪੰਜਾਬ ਦੇ ਲੋਕੀ ਬਹੁਤ ਔਖਾਈ ਨਾਲ ਝੁੰਝਰੇ ਨੇ ਜੇ ਕਿਤੇ ਦੇਖਿਆ ਜਾਏ ਸੋਸ਼ਲ ਮੀਡੀਆ 'ਤੇ ਰਾਤ ਨੂੰ ਨੀਂਦ ਨਹੀਂ ਆਂਦੀ ਕਿ ਕਿਸ ਹਾਲਾਤਾਂ ਵਿੱਚ ਲੋਕੀ ਬੈਠੇ ਨੇ ਦੇਖਿਆ ਜੇ ਇਹੋ ਜੀ ਕੋਈ ਕੁਦਰਤੀ ਆਫਤਾ ਹੁੰਦੀ ਸੀ ਤਾਂ ਬਾਦਲ ਸਾਹਿਬ ਸਭ ਤੋਂ ਪਹਿਲੇ ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ ਜਾਰੀ ਕਰਦੇ ਸੀ ਕਿ ਜੋ ਦਾ ਵੀ ਜਿੱਥੇ ਵੀ ਫਸਿਆ ਹੈਗਾ ਜਿੱਥੇ ਜਿਸ ਚੀਜ਼ ਦੀ ਲੋੜ ਹੈ ਕੋਈ ਨੰਬਰ ਤਾਂ ਹੋਏ ਜਿੱਥੇ ਉਹ ਫੋਨ ਕਰਕੇ ਭਾਵੇਂ ਬੰਦ ਨੂੰ ਪੱਕਾ ਕਰਨਾ ਹੈਗਾ ਭਾਵੇਂ ਰੋਟੀ ਪਾਣੀ ਦੀ ਲੋੜ ਹੈ ਭਾਵੇਂ ਕੋਈ ਕਿਸਤੇ ਦੀ ਲੋੜ ਹੈ ਜਿਸ ਤਰ੍ਹਾਂ ਦੀ ਲੋੜ ਹੈ ਲੋਕੀ ਦੱਸਣ ਵਾਸਤੇ ਕੋਈ ਨੰਬਰ ਤਾਂ ਹੋਵੇ ਅੱਜ ਸਾਡੇ ਰਾਹੀਂ ਮੈਂ ਹੋਮ ਮਿਨਿਸਟਰ ਸਾਹਿਬ ਦੇਸ਼ ਦੇ ਗ੍ਰਹਿ ਮੰਤਰੀ ਨੂੰ ਬੇਨਤੀ ਕਰਦੀ ਆ ਕਿ ਜਿੱਥੇ ਵੀ ਕੁਦਰਤੀ ਆਪਤਾ ਆਉਂਦੀ ਹੈ ਤੁਸੀਂ ਆਪਦੀ ਐਨਡੀਆਰਐਫ ਨੂੰ ਭੇਜ ਦਿਓ ਅੱਜ ਕਿਸ਼ਤੀਆਂ ਦੀ ਲੋੜ ਹੈ ਰੋਟੀ ਖਾਣ ਪੀਣ ਦੀ ਚੀਜ਼ਾਂ ਦੀ ਲੋੜ ਹੈ ਅੱਜ ਪੰਜਾਬ ਜਿਹੜਾ ਦੇਸ਼ ਦਾ ਢਿੱਡ ਭਰਦਾ ਹੈ ਅੱਜ ਇਹ ਹੜ੍ਹ ਪੀੜੇ ਤੇ ਇਲਾਕਿਆਂ 'ਚ ਲੋਕੀ ਭੁੱਖੇ ਮਰ ਰਹੇ ਨੇ ਤੁਸੀਂ ਆਪਦੀ ਐਨਡੀਆਰਐਫ ਨੂੰ ਭੇਜੋ ਭਾਵੇਂ ਇੱਕ ਹਵਾਈ ਜਹਾਜ਼ ਹੀ ਲਾ ਲਓ ਤੁਹਾਡੇ ਆਉਣ ਦੇ ਨਾਲ ਹੀ ਬਹੁਤ ਕੁਝ ਕਿ ਉਸ ਦਰਸ ਹੋ ਜਾਂਦਾ ਜਦ ਕੋਈ ਆਗੂ ਆਉਂਦਾ ਹੈ ਤਾਂ ਪ੍ਰਸ਼ਾਸਨ ਵੀ ਕੰਮ 'ਚ ਲੱਗ ਜਾਂਦਾ ਹੈ। ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਮੈਂ ਬੇਨਤੀ ਕਰਾਂਗੀ ਆਪਣੀ ਆਰਮੀ ਭੇਜੋ ਇੱਥੇ। ਦੂਜੇ ਸੂਬਿਆਂ 'ਚ ਤੁਸੀਂ ਭੇਜ ਦਿਓ ਤੇ ਪੰਜਾਬ 'ਚ ਕਿਉਂ ਨਹੀਂ ਤੇ ਪੰਜਾਬ ਦੇ ਭਾਜਪਾ ਨੂੰ ਮੈਂ ਕਵਾਂਗੀ ਕਿ ਕੁਝ ਹਫ਼ਤੇ ਪਹਿਲੇ ਤਾਂ ਤੁਸੀਂ ਪਿੰਡਾਂ 'ਚ ਵੜਨ ਵਾਸਤੇ ਆਪਣੀ ਸਕੀਮਾਂ ਬਾਰੇ ਦੱਸਣ ਵਾਸਤੇ ਤਾਂ ਤੁਸੀਂ ਲੜਾਈ ਕਰ ਰਹੇ ਸੀਗੇ ਤੇ ਅੱਜ ਤੁਸੀਂ ਉਹਨਾਂ ਪਿੰਡਾਂ 'ਚ ਕਿਉਂ ਨਹੀਂ ਨਜ਼ਰ ਆ ਰਹੇ ਹੋ? ਘੱਟ ਤੋਂ ਘੱਟ ਆਪਣੀ ਦਿੱਲੀ ਦੀ ਕੇਂਦਰ ਦੀ ਸਰਕਾਰ ਤੋਂ ਉਹ ਵੱਡੀਆਂ ਕਿਸ਼ਤੀਆਂ ਜਿਹੜੇ ਦੂਰ ਤਾਈਂ ਪਹੁੰਚ ਸਕਦੀਆਂ ਜਿਹੜੇ ਲੋਕਾਂ ਦੇ ਪਸ਼ੂ ਮਾਲ ਗੰਗਰ ਚੱਕ ਕੇ ਲਾ ਸਕਦੀਆਂ ਲੋਕਾਂ ਦੀ ਜਾਨਾਂ ਬਚਾ ਸਕਦੀਆਂ ਦਿੱਲੀ ਜਾ ਕੇ ਉਹ ਤਾਂ ਲੈ ਕੇ ਆਓ ਤੁਸੀਂ ਤੇ ਕਾਂਗਰਸ ਤੋਂ ਤਾਂ ਆਪਾਂ ਕੀ ਆਸ ਕਰ ਲੇਕਿਨ ਮੈਂ ਇਹ ਜ਼ਰੂਰ ਕਹਿੰਦੀ ਆ ਕਿ ਉਹ ਕਰਨ ਨਾ ਕਰਨ ਤੁਹਾਡੀ ਆਪਣੀ ਖੇਤਰੀ ਪਾਰਟੀ ਤੁਹਾਡੇ ਨਾਲ ਖੜੀ ਹੈ ਕੀਤਾ ਤਾਂ ਮੈਂ ਪ੍ਰਧਾਨ ਸਾਹਿਬ ਸੁਖਵੀਰ ਸਿੰਘ ਬਾਦਲ ਜੀ ਨੂੰ ਜ਼ਰੂਰ ਬੇਨਤੀ ਕਰਾਂਗੀ ਕਿ ਭਾਵੇਂ 10 ਸਾਲ ਆਪਣੀ ਸਰਕਾਰ ਨਹੀਂ ਹੈ ਜਿੰਨੇ ਜੋਗੀ ਆਪਾਂ ਅਸੀਂ ਆਪਣੇ ਦਫ਼ਤਰ ਤੋਂ ਹੀ ਕੋਈ ਹੈਲਪਲਾਈਨ ਨੰਬਰ ਜਾਰੀ ਕਰ ਦਈਏ ਤੁਹਾਡੀ ਆਪਣੀ ਸ਼੍ਰੋਮਣੀ ਅਕਾਲੀ ਦਰਸ ਤੇ ਤੁਹਾਡੀ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨਾ ਜੋ ਕੁਝ ਹੋ ਸਕਦਾ ਹੈ ਅਸੀਂ ਸਾਰੇ ਵਕਰ ਅੱਜ ਵੀ ਸਾਡੀ ਪੂਰੀ ਯੂਥ ਦੀ ਟੀਮ ਸਾਡੇ ਵਕਰ ਦੀ ਟੀਮ ਲੋਕਾਂ ਦੇ ਵਿੱਚ ਹੈ ਸੁਭੀਰ ਜੀ ਹਰ ਇਲਾਕੇ ਵਿੱਚ ਜਾ ਰਹੇ ਨੇ ਜੋ ਕਰ ਸਕਦਾ ਹੈ ਕਰ ਰਿਹਾ ਲੇਕਿਨ ਇਸ ਤੋਂ ਵੀ ਵੱਧ ਕਰਨ ਵਾਸਤੇ ਪੂਰਾ ਹਮਲਾ ਮਾਰਾਂਗੇ ਪੰਜਾਬ ਦੇ ਲੋਕੀ ਬਹੁਤ ਔਖਾਈ ਨਾਲ ਝੁੰਡ ਰਹੇ ਨੇ ਜੇ ਕਿਤੇ ਦੇਖਿਆ ਜਾਏ ਸੋਸ਼ਲ ਮੀਡੀਆ 'ਤੇ ਰਾਤ ਨੂੰ ਨੀਂਦ ਨਹੀਂ ਆਉਂਦੀ ਕਿ ਕਿਸ ਹਾਲਾਤਾਂ ਵਿੱਚ ਲੋਕੀ ਬੈਠੇ ਨੇ ਦੇਖਿਆ ਜਦ ਇਹੋ ਜੀ ਕੋਈ ਕੁਦਰਤੀ ਆਫਤਾ ਹੁੰਦੀ ਸੀ ਤਾਂ ਬਾਦਲ ਸਾਹਿਬ ਸਭ ਤੋਂ ਪਹਿਲੇ ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ ਜਾਰੀ ਕਰਦੇ ਸੀ ਕਿ ਜੋ ਦਾ ਵੀ ਜਿੱਥੇ ਵੀ ਫਸਿਆ ਹੈਗਾ ਜਿੱਥੇ ਜਿਸ ਚੀਜ਼ ਦੀ ਲੋੜ ਹੈ ਕੋਈ ਨੰਬਰ ਤਾਂ ਹੋਵੇ ਜਿੱਥੇ ਉਹ ਫੋਨ ਕਰਕੇ ਭਾਵੇਂ ਬੰਦ ਨੂੰ ਪੱਕਾ ਕਰਨਾ ਹੈਗਾ ਭਾਵੇਂ ਰੋਟੀ ਪਾਣੀ ਦੀ ਲੋੜ ਹੈ ਭਾਵੇਂ ਕੋਈ ਕਿਸ਼ਤੀ ਦੀ ਲੋੜ ਹੈ ਜਿਸ ਤਰ੍ਹਾਂ ਦੀ ਲੋੜ ਹੈ ਲੋਕੀ ਦੱਸਣ ਵਾਸਤੇ ਕੋਈ ਨੰਬਰ ਤਾਂ ਹੋਵੇ ਅੱਜ ਤੁਹਾਡੇ ਰਾਹੀਂ ਮੈਂ ਹੋਮ ਮਿਨਿਸਟਰ ਸਾਹਿਬ ਦੇਸ਼ ਦੇ ਗ੍ਰਹਿ ਮੰਤਰੀ ਨੂੰ ਬੇਨਤੀ ਕਰਦੀ ਆ ਕਿ ਜਿੱਥੇ ਵੀ ਕੁਦਰਤੀ ਆਪਦਾ ਆਂਦੀ ਹੈ ਤੁਸੀਂ ਆਪ ਦੀ ਐਨਡੀਆਰਫ ਨੂੰ ਭੇਜ ਦਿਓ ਅੱਜ ਕਿਸ਼ਤੀਆਂ ਦੀ ਲੋੜ ਹੈ ਰੋਟੀ ਖਾਣ ਪੀਣ ਦੀ ਚੀਜ਼ਾਂ ਦੀ ਲੋੜ ਹੈ ਅੱਜ ਪੰਜਾਬ ਜਿਹੜਾ ਦੇਸ਼ ਦਾ ਢਿੱਡ ਭਰਦਾ ਹੈ ਅੱਜ ਇਹ ਹੜ੍ਹ ਪੀੜੇ ਤੇ ਇਲਾਕਿਆਂ 'ਚ ਲੋਕੀ ਭੁੱਖੇ ਮਰ ਰਹੇ ਨੇ ਤੁਸੀਂ ਆਪ ਦੀ ਐਨਡੀਆਰਫ ਨੂੰ ਭੇਜੋ ਭਾਵੇਂ ਇੱਕ ਹਵਾਈ ਜਹਾਜ਼ ਹੀ ਲਾ ਲਓ ਤੁਹਾਡੇ ਆਉਣ ਦੇ ਨਾਲ ਹੀ ਬਹੁਤ ਕੁਝ ਚੁਸਦਰਸ ਹੋ ਜਾਂਦਾ ਜਦ ਕੋਈ ਆਗੂ ਆਂਦਾ ਤਾਂ ਪ੍ਰਸ਼ਾਸਨ ਵੀ ਕੰਮ 'ਚ ਲੱਗ ਜਾਂਦਾ ਹੈ। ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਮੈਂ ਬੇਨਤੀ ਕਰਾਂਗੀ ਆਪਣੀ ਆਰਮੀ ਭੇਜੋ ਇੱਥੇ। ਦੂਜੇ ਸੂਬਿਆਂ 'ਚ ਤੁਸੀਂ ਭੇਜ ਦਿਓ ਤੇ ਪੰਜਾਬ 'ਚ ਕਿਉਂ ਨਹੀਂ ਤੇ ਪੰਜਾਬ ਦੇ ਭਾਜਪਾ ਨੂੰ ਮੈਂ ਕਵਾਂਗੀ ਕਿ ਕੁਝ ਹਫ਼ਤੇ ਪਹਿਲੇ ਤਾਂ ਤੁਸੀਂ ਪਿੰਡਾਂ 'ਚ ਵੜਨ ਵਾਸਤੇ ਆਪਣੀ ਸਕੀਮਾਂ ਬਾਰੇ ਦੱਸਣ ਵਾਸਤੇ ਤਾਂ ਤੁਸੀਂ ਲੜਾਈ ਕਰ ਰਹੇ ਸੀਗੇ ਤੇ ਅੱਜ ਤੁਸੀਂ ਉਹਨਾਂ ਪਿੰਡਾਂ 'ਚ ਕਿਉਂ ਨਹੀਂ ਨਜ਼ਰ ਆ ਰਹੇ ਹੋ? ਘੱਟ ਤੋਂ ਘੱਟ ਆਪਣੀ ਦਿੱਲੀ ਦੀ ਕੇਂਦਰ ਦੀ ਸਰਕਾਰ ਤੋਂ ਉਹ ਵੱਡੀਆਂ ਕਿਸ਼ਤੀਆਂ ਜਿਹੜੀ ਦੂਰ ਤਾਈਂ ਪਹੁੰਚ ਸਕਦੀ ਹੈ ਜਿਹੜੇ ਲੋਕਾਂ ਦੇ ਪਸ਼ੂ ਮਾਲ ਗੰਗਰ ਚੱਕ ਕੇ ਲਾ ਸਕਦੀ ਲੋਕਾਂ ਦੀ ਜਾਨਾਂ ਬਚਾ ਸਕਦੀ ਆ ਦਿੱਲੀ ਜਾ ਕੇ ਉਹ ਤਾਂ ਲੈ ਕੇ ਆਓ ਤੁਸੀਂ ਤੇ ਕਾਂਗਰਸ ਤੋਂ ਤਾਂ ਆਪਾਂ ਕੀ ਆਸ ਕਰ ਲੇਕਿਨ ਮੈਂ ਇਹ ਜ਼ਰੂਰ ਕਹਿੰਦੀ ਆ ਕਿ ਉਹ ਕਰਨ ਨਾ ਕਰਨ ਤੁਹਾਡੀ ਆਪਣੀ ਖੇਤਰੀ ਪਾਰਟੀ ਤੁਹਾਡੇ ਨਾਲ ਖੜੀ ਹੈ ਕੀਤਾ ਤਾਂ ਮੈਂ ਪ੍ਰਧਾਨ ਸਾਹਿਬ ਸੁਖਵੀਰ ਸਿੰਘ ਬਾਦਲਾ ਜੀ ਨੂੰ ਜ਼ਰੂਰ ਬੇਨਤੀ ਕਰਾਂਗੀ ਕਿ ਭਾਵੇਂ 10 ਸਾਲ ਆਪਣੀ ਸਰਕਾਰ ਨਹੀਂ ਹੈ ਜਿੰਨੇ ਜੋਗੀ ਆਪਾਂ ਅਸੀਂ ਆਪਣੇ ਦਫ਼ਤਰ ਤੋਂ ਹੀ ਕੋਈ ਹੈਲਪਲਾਈਨ ਨੰਬਰ ਜਾਰੀ ਕਰ ਦਈ ਹੈ ਤੁਹਾਡੀ ਆਪਣੀ ਸ਼ਰੋਮਣੀ ਅਕਾਲੀ ਦਲ ਤਾਂ ਤੁਹਾਡੀ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨਾ ਜੋ ਕੁਝ ਹੋ ਸਕਦਾ ਹੈ ਅਸੀਂ ਸਾਰੇ ਵਕਰ ਅੱਜ ਵੀ ਸਾਡੀ ਪੂਰੀ ਯੂਥ ਦੀ ਟੀਮ ਸਾਡੇ ਵਕਰ ਦੀ ਟੀਮ ਲੋਕਾਂ ਦੇ ਵਿੱਚ ਹੈ ਸੁਭੀਰ ਜੀ ਹਰ ਇਲਾਕੇ ਵਿੱਚ ਜਾ ਰਹੇ ਨੇ ਜੋ ਕਰ ਸਕਦੇ ਕਰ ਰਿਹਾ ਲੇਕਿਨ ਇਸ ਤੋਂ ਵੀ ਵੱਧ ਕਰਨ ਵਾਸਤੇ ਪੂਰਾ ਹਮਲਾ ਮਾਰਾਂਗੇ